ਇਸ ਤਰ੍ਹਾਂ ਦੇ ਜਿਹੜੇ ਹਾਲਾਤ ਪੰਜਾਬ ਦੇ ਬਣ ਗਏ ਨੇ, ਇਹਦਾ ਜ਼ਿੰਮੇਦਾਰ ਕੌਣ ਹੈ? ਇਹ ਬੜੀ ਮੁਸ਼ਕਿਲ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਸੀ 1992 ਦੀ ਸਰਕਾਰ ਬਣਾਉਣ ਤੋਂ ਬਾਅਦ, ਜਦੋਂ ਸਾਰੀਆਂ ਸਰਕਾਰ ਲੋਕ ਭੱਜ ਗਏ ਸਨ, ਸਾਰੀਆਂ ਪਾਰਟੀਆਂ।
ਜੀ।
ਅੱਜ ਇਹਨੂੰ ਦੁਬਾਰੇ ਫੇਰ ਉੱਥੇ ਲਿਆ ਕੇ ਖੜਾ ਕਰਤਾ। ਹੁਣੇ ਹੁਣੇ ਡੇਲੀ ਪੋਸਟਾਂ ਤੇ ਕਿਸੇ ਨੇ, ਪਤਾ ਨਹੀਂ ਕੋਈ ਦੱਸ ਰਿਹਾ ਸੀ ਸ਼ਾਇਦ ਮੈਨੂੰ ਸੋਸ਼ਲ ਮੀਡੀਆ ਤੇ, ਕਿ ਤੇਜਪਾਲ ਨੂੰ ਮਾਰਨ ਦੀ ਜ਼ਿੰਮੇਵਾਰੀ ਕਿਸੇ ਨੇ ਲੈ ਲਈ ਹੈ ਤੇ ਸਿੱਧਾ ਮੀਡੀਆ ਨੂੰ ਵੀ ਦੱਸ ਰਿਹਾ ਉਹ ਕਿ ਮੈਂ ਜ਼ਿੰਮੇਵਾਰੀ ਹੈ।
ਸੋਸ਼ਲ ਮੀਡੀਆ ਤੇ ਜੀ। ਹਾਂਜੀ।
ਇਸ ਤਰ੍ਹਾਂ ਦਾ ਇੱਕ ਨਵਾਂ ਸਿਲਸਿਲਾ, ਇਹ ਰੇਸ ਚੱਲ ਪਈ ਹੈ। ਬੰਦਾ ਮਾਰ ਕੇ ਫਿਰ ਜ਼ਿੰਮੇਵਾਰੀ ਲਈ ਜਾਂਦੀ ਹੈ, ਜ਼ਿੰਮੇਵਾਰੀ ਲੈ ਕੇ ਫਿਰ ਦੂਜਿਆਂ ਤੋਂ ਫਿਰੌਤੀ ਲਈ ਜਾਂਦੀ ਹੈ, ਫਿਰ ਇੱਕ ਦੋ ਮਰਡਰ ਕਰਕੇ ਉਹ ਗੈਂਗਸਟਰ ਤਕੜਾ ਬਣ ਜਾਂਦਾ ਹੈ।
ਜੀ। ਜੀ।
ਸੋ ਕਹਿਣ ਦਾ ਭਾਵ ਹੈ, ਇਹਦਾ ਜ਼ਿੰਮੇਦਾਰ ਕੌਣ ਹੈ? ਸਿੱਧੀ ਸਿੱਧੀ ਮਾਨ ਸਰਕਾਰ ਇਸ ਗੱਲ ਦੀ ਜ਼ਿੰਮੇਦਾਰ ਹੈ, ਯਾਨੀ ਕਿ ਮੁੱਖ ਮੰਤਰੀ ਪੰਜਾਬ, ਗ੍ਰਹਿ ਮੰਤਰੀ ਵੀ ਹੈ,
ਹਾਂਜੀ, ਇਹ ਪ੍ਰਧਾਨ ਜੀ, ਮਤਲਬ ਮਾਨ ਸਾਹਿਬ ਦਾ ਨੌਜਵਾਨ ਪੀੜ੍ਹੀ ਜਿਹੜੀ ਬਾਹਰ ਬੈਠੀ ਵਿਦੇਸ਼ਾਂ 'ਚ, ਉਹਨਾਂ ਨੂੰ ਸੁਨੇਹਾ ਦੇ ਰਹੀ ਹੈ। ਇੱਕ ਮਿੰਟ।
ਨਾਲ ਹੀ ਨਾਲ ਪੰਜਾਬ ਦੀ ਪੁਲਿਸ ਜ਼ਿੰਮੇਦਾਰ ਹੈ।
ਜੀ।
ਤੁਹਾਡਾ ਡਰ ਤੇ ਖੌਫ ਜਿਹੜਾ ਪੰਜਾਬ ਦੀ ਪੁਲਿਸ ਦਾ ਮੁਕੰਮਲ ਤੌਰ ਤੇ ਮੁੱਕ ਗਿਆ, ਮੁਕੰਮਲ ਤੌਰ।
ਜੀ।
ਇਹ ਕੇਵਲ ਤੇ ਕੇਵਲ ਪਿੰਡਾਂ 'ਚ ਆਮ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਚਲਾਨ ਕੱਟਣ ਵਾਲਿਆਂ ਦੇ ਚਪੇੜੇ ਜਾਂ ਗਾਲਾਂ ਕੱਢਣ ਵਾਸਤੇ ਜਾਂ ਪਾਰਟੀ ਵਾਲਿਆਂ ਨੂੰ ਇੱਕ ਦੂਜੇ ਨੂੰ ਫੜਾਉਣ ਵਾਸਤੇ, 751 ਕਰਾਉਣ ਵਾਸਤੇ ਪੰਜਾਬ ਦੀ ਪੁਲਿਸ ਰਹੀ। ਪਤਾ ਨਹੀਂ ਕੀ ਹੋ ਗਿਆ ਕਿ ਕਿਹਦੇ 'ਚ ਕਮੀ ਹੈ। ਇਸ ਤਰ੍ਹਾਂ ਨਹੀਂ ਹੁੰਦਾ ਸੀ ਸਾਡਾ ਪੰਜਾਬ, ਨਾ ਇਸ ਤਰ੍ਹਾਂ ਦੀ ਪੁਲਿਸ ਹੁੰਦੀ ਸੀ। ਲੇਕਿਨ ਇਸ ਸਰਕਾਰ ਨੇ, ਜਦੋਂ ਦੀ ਇਹ ਸਰਕਾਰ ਬਣੀ ਹੈ, ਨੰਗਲ ਅੰਬੀਆਂ ਦੀ ਅੰਦਰ ਫੋਟੋ ਲੱਗੀ ਹੈ, ਜਿਹੜਾ ਕਬੱਡੀ ਪਲੇਅਰ ਮਰਿਆ ਸੀ। ਨਕੋਦਰ ਦੀ ਉਹ ਘਟਨਾ ਤੁਹਾਨੂੰ ਯਾਦ ਹੋਣੀ ਹੈ ਸ਼ਾਇਦ, ਜਿਹੜਾ ਵਪਾਰੀ ਕੱਪੜਾ ਵਪਾਰੀ ਦੇ ਨਾਲ ਗਨਮੈਨ ਸੀ, ਫਿਰ ਗੋਲੀ ਮਾਰ ਗਏ।
ਜੀ। ਫਿਰ ਗੋਲੀ ਮਾਰ।
ਮੋਗੇ 'ਚ 4-5 ਆ ਤੁਹਾਡੇ ਨਾਲ ਹੈ ਰੋਜ਼ਾਨਾ ਦੀਆਂ ਘਟਨਾਵਾਂ ਐਵੇਂ ਹੀ। ਉਹ ਸੁਨਿਆਰੇ ਦੀ ਦੁਕਾਨ 'ਚ ਵੜ ਗਏ, ਉਹਨੇ ਬੰਦ ਕਰ ਲਈ ਤੇ ਉਹਨੂੰ ਠੋਕਤਾ ਜੀ।
ਹਾਂਜੀ। ਜੀ।
ਸਾਡੇ ਦੋ ਬਲਾਕ ਪ੍ਰਧਾਨ ਮਾਰਤੇ ਜੀ,
ਜੀ।
ਇਹ ਤਰਨ ਤਾਰਨ ਬਲਾਕ ਪ੍ਰਧਾਨ ਮਾਰਤਾ ਇੱਕ, ਤੀਜੇ ਤੇ ਸਾਡੇ ਚੋਹਲਾ ਸਾਹਿਬ ਵਾਲੇ ਤੇ ਗੋਲੀਆਂ ਚਲਾ ਗਏ।
ਤੇ ਆਪੋਜੀਸ਼ਨ ਵੱਲੋਂ ਫਿਰ
ਮੇਰੇ ਕਹਿਣ ਦਾ ਮਤਲਬ, ਆਪੋਜੀਸ਼ਨ ਲੜਾਈ ਲੜ ਸਕਦੀ ਹੈ, ਧਰਨਾ ਤੇ ਗਿਆ ਪਰਸੋਂ ਮਾਨਸਾ ਦੇ ਤੇ, ਲੜਾਈ ਲੜ ਸਕਦੀ ਹੈ।
ਜੀ। ਜੀ।
ਅਸੀਂ ਕਈ ਵਾਰੀ ਰਾਜਨੀਤੀ ਹੁੰਦੀ ਹੈ, ਲੋਕ ਕਹਿੰਦੇ ਜਾਣਬੁੱਝ ਕੇ ਤੇਲ ਪਾਉਂਦੇ ਆ। ਅਸੀਂ ਪਰਿਵਾਰ ਤੇ ਫੈਸਲਾ ਛੱਡਿਆ।
ਜੀ।
ਸਿੱਧੂ ਮੂਸੇ ਵਾਲੇ ਦਾ ਮਰਡਰ ਵੇਖ ਲਓ, ਪਰਿਵਾਰ ਤੇ ਫੈਸਲਾ ਛੱਡਿਆ ਕਿ ਫੈਸਲਾ ਤੁਹਾਡਾ, ਤੁਸੀਂ ਦੱਸਣਾ, ਕਿਉਂਕਿ ਕਈ ਵਾਰੀ ਲੋਕ ਕਹਿੰਦੇ ਵੀ ਰਾਜਨੀਤੀ ਲੋਕ ਯਾਰ ਕਿਸੇ ਨੂੰ ਪੋਸਟਮਾਰਟਮ ਤੋਂ ਰੋਕਦੇ ਆ, ਕਿਸੇ ਨੂੰ ਸੰਸਕਾਰ ਤੋਂ ਰੋਕਦੇ ਆ। ਮੈਂ ਇਹੋ ਜਿਹੀ ਰਾਜਨੀਤੀ ਕਰਦਾ ਨਹੀਂ ਹੈ।
ਜੀ।
ਪਰਿਵਾਰ ਫੈਸਲਾ ਲਵੇ, ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ, ਕਾਂਗਰਸ ਪਾਰਟੀ ਹਿੱਕ ਡਾਹ ਕੇ ਪਰਿਵਾਰ ਦੇ ਨਾਲ ਖੜੇਗੀ। ਮਾਲੀ ਸਹਾਇਤਾ ਦੀ ਲੋੜ ਹੋਈ, ਉਹ ਵੀ ਕਰਾਂਗੇ, ਨਾਲ ਵਕੀਲ ਕਰਨਾ ਉਹ ਵੀ ਕਰਾਂਗੇ।
ਜੀ।
ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ। ਮੈਂ ਰੋਜ਼ਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਇਹਨਾਂ ਨੂੰ, ਜਿਨ੍ਹਾਂ ਦੇ ਘਰਾਂ 'ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਲੋਕ ਜਾਂ ਵਾਸਤਾ ਰੱਖ ਰਹੇ ਆ ਮਾਪਿਓ, ਤਾਂ ਮਾਪਿਓ ਤੇ ਵੀ 120 ਚੋਨਾ ਪਰਚਾ ਦੇਣਾ ਚਾਹੀਦਾ, ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪਦੇ ਮੁੰਡਿਆਂ ਤੋਂ ਪੈਸਾ ਲਿਆ ਕੇ ਜ਼ਿੰਦਗੀ ਵਧੀਆ ਬਤੀਤ ਕਰ ਰਿਹਾ।
ਜੀ।
ਉਹਨਾਂ ਦੀਆਂ ਮਾਸੀਆਂ, ਚਾਚੀਆਂ, ਤਾਈਆਂ, ਜਦੋਂ ਸੇਕ ਘਰ ਤੱਕ ਲੱਗੇਗਾ ਫੇਰ ਕੰਮ ਮੁੱਕੇਗਾ।
ਜੀ।
ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਹੈ ਤੇ ਜਿਹੜੇ ਜੇਲ੍ਹਾਂ ਜੂਲਾਂ 'ਚ ਬੈਠੇ ਐ ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ, ਜਿਹੜੇ ਉੱਥੋਂ ਕੰਮ ਚਲਾਈ ਜਾਂਦੇ।
ਜੀ।
ਕਈ ਵਾਰੀ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਕਿ ਸੱਪ ਲੜ ਗਿਆ। ਸੋ ਇਹੋ ਜਿਹੇ ਲੋਕਾਂ ਨੂੰ ਪੁਲਿਸ ਦਾ ਖੌਫ ਹੋਣਾ ਚਾਹੀਦਾ, ਔਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਪੰਜਾਬ ਨਹੀਂ ਰਹੇਗਾ, ਇਹ ਗੈਂਗਸਟਰ ਸਟੇਟ ਬਣ ਜਾਏਗਾ। ਇੱਕ ਡਰ ਦਾ ਮਾਹੌਲ ਹੈ ਜਿਹੜਾ, ਇਹ ਹਾਲਾਤ ਬਹੁਤ ਮਾੜੇ ਹੈ। ਇਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਪੰਜਾਬ ਦੇ ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਔਰ ਪੰਜਾਬ ਦੀ ਪੁਲਿਸ ਹੈ। ਮੈਂ ਉਹਨਾਂ ਨੂੰ ਇਸ ਗੱਲ ਦਾ ਜ਼ਿੰਮੇਦਾਰ ਠਹਿਰਾਉਂਦਾ।
ਜੀ ਸਰ, ਇੱਕ ਕੈਪਟਨ ਅਮਰਿੰਦਰ ਸਿੰਘ ਵੀ ਹੁਣ ਦੁਬਾਰਾ ਐਕਟਿਵ ਹੋ ਗਏ ਨੇ ਔਰ ਉਹ ਕਹਿੰਦੇ ਨੇ ਕਿ ਮਤਲਬ ਵੀ ਅਸੀਂ ਪਹਿਲਾਂ ਨਸ਼ਾ ਖਤਮ ਕਰਨਾ ਸੀ ਪੰਜਾਬ 'ਚ, ਹੁਣ ਗੈਂਗਸਟਰਵਾਦ ਵੀ ਖਤਮ ਕਰਾਂਗੇ ਹੁਣ ਤੇ।
ਗੱਲ ਸੁਣੋ, ਜਿਹੜੇ ਮਰ ਮੁੱਕ ਗਏ ਆ, ਕਿਰਪਾ ਕਰਕੇ ਉਹਨਾਂ ਬਾਰੇ ਚਰਚਾ ਨਾ ਕਰਿਆ ਕਰੋ। ਅੱਜ ਦਾ ਬਹੁਤ ਗੰਭੀਰ ਮੁੱਦਾ ਹੈ।
ਜੀ।
ਅੱਜ ਦਾ ਬਹੁਤ ਗੰਭੀਰ ਮੁੱਦਾ ਹੈ।
ਇਸ ਸੰਬੰਧ ਵਿੱਚ ਐਸਐਸਪੀ ਸਾਹਿਬ ਨੂੰ ਮਿਲ ਕੇ ਕੋਈ ਟਾਈਮ ਵੀ ਦਿਓਗੇ?
ਮੈਂ ਬਿਲਕੁਲ ਐਸਐਸਪੀ ਨੂੰ ਕੋਈ ਨਾ ਮਿਲਣਾ ਹੈ ਨਾ ਕੋਈ ਟਾਈਮ ਦੇਣਾ। ਮੈਂ ਪਰਿਵਾਰ ਨੂੰ ਉਡੀਕਣਾ ਹੈ, ਪਰਿਵਾਰ ਦਾ ਸੁਨੇਹਾ ਲਊਗਾ, ਧਰਨਾ ਵੀ ਲਾਵਾਂਗੇ, ਬੈਠਾਂਗੇ ਵੀ, ਬੰਦੇ ਜਲਦ ਤੋਂ ਜਲਦ ਗ੍ਰਿਫਤਾਰ ਹੋਣ, ਪਰਿਵਾਰ ਨੂੰ ਇਨਸਾਫ ਮਿਲੇ, ਤੇ ਜੇ ਨਹੀਂ ਹੁੰਦਾ ਤਾਂ ਧਰਨਾ ਕਾਂਗਰਸ ਪਾਰਟੀ ਲਾਏਗੀ। ਸਾਡਾ ਇੱਥੇ ਨੌਜਵਾਨ ਸਾਥੀ ਜੱਗਾ ਜੀ ਇੱਥੇ ਇੰਚਾਰਜ ਨੇ, ਮਣੀ ਹੈ ਸਾਡਾ ਬਲਾਕ ਇਸ ਪਿੰਡ ਦਾ। ਅਗਲਾ ਫੈਸਲਾ ਉਡੀਕਾਂਗੇ ਪਰਿਵਾਰ ਦਾ, ਜਿਵੇਂ ਸਾਨੂੰ ਪਰਿਵਾਰ ਸੁਨੇਹਾ ਲਾਏਗਾ ਅਸੀਂ।
ਵੀਰੋ, ਜੇ ਪਹਿਲੀ ਘਟਨਾ ਹੁੰਦੀ ਤਾਂ ਸ਼ਾਇਦ ਇੰਨਾ ਰੋਸ ਨਾ ਹੁੰਦਾ, ਪਰ ਪੰਜਾਬ ਦੇ ਵਿੱਚ ਇਹ ਸਿਲਸਿਲਾ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ। ਕਦੇ ਕਿਸੇ ਸ਼ਹਿਰ ਦੀ ਵਾਰੀ ਹੈ, ਕਦੇ ਕਿਸੇ ਸ਼ਹਿਰ ਦੀ ਵਾਰੀ ਹੈ। ਕਦੇ ਘਟਨਾ ਲੁਧਿਆਣੇ 'ਚ ਹੁੰਦੀ ਹੈ, ਕਦੇ ਘਟਨਾ ਅੰਮ੍ਰਿਤਸਰ 'ਚ ਹੁੰਦੀ ਹੈ, ਕਦੇ ਤਰਨਤਾਰਨ 'ਚ ਹੁੰਦੀ ਹੈ। ਸੋ ਇਹ ਲੜੀਵਾਰ ਸਿਲਸਿਲਾ ਹੈ, ਇਹ ਪਹਿਲੀ ਘਟਨਾ ਨਹੀਂ ਹੈ। ਸਾਡਾ ਇਲਾਕਾ ਸੇਫ ਸੀ ਥੋੜਾ ਜਿਹਾ, ਲੇਕਿਨ ਕੱਲ ਸਾਡੇ ਇਲਾਕੇ 'ਚ ਵੀ ਇਹ ਘਟਨਾ ਵਾਪਰ ਗਈ। ਪੰਜਾਬ ਦੀ ਸਰਕਾਰ ਜਿਵੇਂ ਮਿੱਟੀ ਝਾੜਦੇ ਹੁੰਦੇ ਆ ਗੋਂਗਲੂਆਂ ਤੋਂ, ਇੱਕ ਦੋ ਦਿਨ ਪੁਲਿਸ ਐਕਟਿਵ ਰਹਿੰਦੀ ਹੈ, ਇੱਕ ਦੋ ਦਿਨ ਅਖਬਾਰਾਂ ਵਾਲੇ ਐਕਟਿਵ ਰਹਿੰਦੇ ਹੈ, ਜਨਤਾ ਭੁੱਲ ਜਾਂਦੀ ਹੈ, ਲੋਕ ਭੁੱਲ ਜਾਂਦੇ ਨੇ ਵੀਰੋ। ਲੇਕਿਨ ਇਹ ਜਿਹੜੀ ਸਲੋ ਪੁਆਇਜ਼ਨ ਹੈ, ਪੰਜਾਬ ਨੂੰ ਦਿਨ ਪ੍ਰਤੀ ਦਿਨ ਖਾ ਰਹੀ ਹੈ। ਪੰਜਾਬ ਦਾ ਵਪਾਰੀ ਵਰਗ, ਪੰਜਾਬ ਦੀ ਇੰਡਸਟਰੀ ਇੱਥੋਂ ਹੌਲੀ ਹੌਲੀ ਆਪਦੇ ਕਾਰੋਬਾਰ ਸਮੇਟ ਕੇ ਕੋਈ ਮੱਧ ਪ੍ਰਦੇਸ਼ 'ਚ ਜਾ ਰਿਹਾ ਹੈ, ਕੋਈ ਹਿਮਾਚਲ 'ਚ ਜਾ ਰਿਹਾ ਹੈ, ਕੋਈ ਉੱਤਰ ਪ੍ਰਦੇਸ਼ ਜਾ ਰਿਹਾ ਹੈ। ਸ਼ਾਇਦ ਸਾਨੂੰ ਇਹਨਾਂ ਗੱਲਾਂ ਦਾ ਖਿਆਲ ਹੀ ਹੈ ਨਹੀਂਗਾ। ਅੱਜ ਪੰਜਾਬ ਇੱਕ ਬਰੂਦ ਦੇ ਢੇਰ ਦੇ ਉੱਤੇ ਬੈਠਾ। ਇਹ ਕੋਈ ਮਾਮੂਲੀ ਘਟਨਾ ਨਹੀਂ ਹੈ। ਪੰਜਾਬ ਅੱਜ ਬਰੂਦ ਦੇ ਢੇਰ ਤੇ ਬੈਠਾ, ਜੇ ਨਾ ਸੰਭਾਲਿਆ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਉਹਨਾਂ ਦੇ ਉੱਤੇ ਦੋਸ਼ ਲੱਗਣੇ ਸੁਭਾਵਿਕ ਨੇ। ਉਹ ਬਚ ਨਹੀਂ ਸਕਦੇ ਆਪਣੀ ਜ਼ਿੰਮੇਵਾਰੀ ਤੋਂ, ਚਾਹੇ ਉਹ ਪੁਲਿਸ ਹੈ, ਚਾਹੇ ਪੰਜਾਬ ਦੀ ਸਰਕਾਰ ਹੈ।
ਉਹ ਦੋਸ਼ੀ ਨੇ ਪਹਿਲੇ ਨੰਬਰ ਦੇ ਉੱਤੇ। ਪੰਜਾਬ ਪੁਲਿਸ, ਕਰੋੜਾਂ ਰੁਪਈਆ ਦੇ ਇਹਨਾਂ ਦਾ ਤਨਖਾਹਾਂ ਨੇ, ਕਰੋੜਾਂ ਰੁਪਈਆ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਗੱਡੀਆਂ ਦਿੱਤੀਆਂ ਜਾਂਦੀਆਂ ਨੇ, ਕੋਠੀਆਂ ਦਿੱਤੀਆਂ ਜਾਂਦੀਆਂ ਨੇ, ਲੇਕਿਨ ਕੋਈ ਵੀ ਕੰਮ ਅੱਜ ਥਾਣੇ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਨਹੀਂ ਹੁੰਦਾ ਹੈਗਾ। ਇਹ ਕਾਲੀ ਸੱਚਾਈ ਹੈ। ਸਾਨੂੰ ਰੋਜ਼ ਲੋਕ ਆ ਕੇ ਦੱਸਦੇ ਨੇ, ਤੁਸੀਂ ਸਾਰੇ ਭੁਗਤ ਭੋਗੀ ਹੋ। ਕੋਈ ਛੋਟੀ ਜਿਹੀ ਵੀ ਘਟਨਾ ਹੋ ਜਾਂਦੀ ਹੈ, ਕਿਸੇ ਦਾ ਮੋਟਰਸਾਈਕਲ ਵੀ ਚੋਰੀ ਹੋ ਗਿਆ ਤਾਂ ਵੀਰੋ 2-4 ਹਜ਼ਾਰ ਰੁਪਏ ਦਿੱਤੇ ਤੋਂ ਬਿਨਾਂ ਉਹਦੀ FIR lodge ਨਹੀਂ ਹੁੰਦੀ। ਨਾਲ ਇੱਕ ਚੌਧਰੀ ਚਾਹੀਦਾ ਹੈਗਾ ਜਿਹੜਾ FIR lodge ਕਰਾ ਕੇ ਆਵੇ। ਆਮ ਬੰਦੇ ਦੀ ਤਾਂ ਸੁਣਵਾਈ ਹੈ ਨਹੀਂ। ਕਈ ਵਾਰੀ ਥਾਣੇ 'ਚ ਜਾਣ ਦਾ ਮੌਕਾ ਮਿਲਿਆ, ਜਦੋਂ ਜਾ ਕੇ ਕੋਈ ਰੌਲਾ ਰੱਪਾ ਪਾਉਣੇ ਆ, ਜਦੋਂ ਕੋਈ ਜਾ ਕੇ ਕਹਿਣੇ ਆ, ਤਾਂ ਥੋੜੀ ਬਹੁਤ ਸੁਣਵਾਈ ਹੁੰਦੀ ਹੈ। ਪਹਿਲਾਂ ਵੀ ਜਾਂਦੇ ਸੀ ਥਾਣਿਆਂ ਦੇ ਵਿੱਚ, ਪਰ ਐਡਾ ਬੁਰਾ ਹਾਲ ਜੋ ਅੱਜ ਬੁਰਾ ਹਾਲ ਹੈ, ਉਹ ਕਦੇ ਨਹੀਂ ਹੋਇਆ ਸੀਗਾ। ਸੁਣਵਾਈ ਹੁੰਦੀ ਸੀ, ਮੌਜਿਜ਼ ਬੰਦੇ ਜਾਂਦੇ ਸੀ, ਗੱਲ ਕਹਿੰਦੇ ਸੀ, ਪੁਲਿਸ ਸੁਣਦੀ ਸੀ, ਉਹਨਾਂ ਦੀ ਰਿਸਪੈਕਟ ਕਰਦੀ ਸੀਗੀ। ਲੇਕਿਨ ਅੱਜ ਜਿਵੇਂ ਬਾਂਸਲ ਸਾਹਿਬ ਕਹਿ ਕੇ ਗਏ ਨੇ ਕਿ ਪੁਲਿਸ ਜਿਹੜੀ ਹੈਗੀ ਉਹ ਦਲਾਲਾਂ ਰਾਹੀਂ ਕੰਮ ਕਰਦੀ ਹੈ, ਤਾਂ ਪੁਲਿਸ ਜਿਹੜੀ ਹੈ ਬਚ ਨਹੀਂ ਸਕਦੀ ਕਿਸੇ ਇਲਜ਼ਾਮ ਦੇ ਉੱਤੋਂ। ਇਹਨਾਂ ਦੀ ਡਿਊਟੀ ਬਣਦੀ ਹੈ, ਕਿਉਂਕਿ ਸਾਡੇ ਜਿਹੜੇ ਟੈਕਸ ਭਰਦੇ ਆ, ਕਰੋੜਾਂ ਰੁਪਈਆ ਇਹਨਾਂ ਨੂੰ ਤਨਖਾਹਾਂ ਦੇ ਵਿੱਚ ਜਾਂਦਾ ਹੈਗਾ। ਦੂਸਰਾ ਵੀਰੋ, ਪੰਜਾਬ ਦੀ ਸਰਕਾਰ ਜਿਹੜੀ ਹੈ, ਵੱਡੇ ਵੱਡੇ ਬੋਰਡ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਲੱਗੇ ਹੋਏ ਨੇ ਕਿ ਜੀ ਰੰਗਲਾ ਪੰਜਾਬ ਬਣ ਰਿਹਾ ਹੈ, ਪੰਜਾਬ ਤਰੱਕੀ ਦੇ ਰਸਤੇ ਤੇ ਹੈ। ਆਹ ਤਰੱਕੀ ਦਾ ਰਸਤਾ ਹੈ? ਕੱਟੜ ਇਮਾਨਦਾਰ ਕਹਾਉਣ ਵਾਲੀ ਸਰਕਾਰ ਅੱਜ ਕਿੰਨੇ ਭ੍ਰਸ਼ਟਾਚਾਰ ਦੇ ਕੇਸਾਂ ਦੇ ਵਿੱਚ ਉਲਝ ਗਈ। ਜੇ ਇਹੀ ਕੱਟੜ ਇਮਾਨਦਾਰੀ ਹੈ, ਫਿਰ ਦੱਸੋ ਦੁਨੀਆ ਦੇ ਵਿੱਚ ਬੇਈਮਾਨ ਕੌਣ ਹੈਗਾ? ਤੋ ਵੀਰੋ, ਅੱਜ ਬਾਹਲੀਆਂ ਗੱਲਾਂ ਕਰਨ ਦਾ ਮੌਕਾ ਨਹੀਂ, ਨਾ ਕੋਈ ਇਹ ਪਾਰਟੀਬਾਜ਼ੀ ਦੀ ਗੱਲ ਹੈ, ਲੇਕਿਨ ਸੱਚਾਈ ਨੂੰ ਅਸੀਂ ਤੋਂ ਮੁੱਕਰ ਨਹੀਂ ਸਕਦੇ। ਜਿਹੜੇ ਦੋਸ਼ੀ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਵਾਅਦੇ ਕਰਕੇ ਉਹਨਾਂ ਨੇ ਵੋਟਾਂ ਲਈਆਂ ਸੀ, ਉਹਨਾਂ ਦਾ ਫਰਜ਼ ਬਣਦਾ ਹੈਗਾ ਉਹ ਆ ਕੇ ਜਨਤਾ ਦੇ ਵਿੱਚ ਬੈਠਣ, ਗੱਲ ਸੁਣਨ। ਅਫਸੋਸ ਹੁੰਦਾ ਮੈਨੂੰ ਅੱਜ ਕਿ ਮਾਨਸਾ ਦੇ MLA ਜਿਹਨੂੰ 70,000 ਵੋਟਾਂ ਦੇ ਜਿਤਾਇਆ ਸੀ, ਉਹਦੇ ਵਾਸਤੇ ਐਡੀ ਘਟਨਾ ਵਾਸਤੇ ਟਾਈਮ ਹੀ ਹੈ ਨਹੀਂ। ਉਹਨੇ ਬੰਦਾ ਡਿਪਿਊਟ ਕੀਤਾ। ਚਾਹੀਦਾ ਸੀ ਉਹਨੂੰ ਸਾਰੇ ਕੰਮ ਛੱਡ ਕੇ ਇੱਥੇ ਆਉਂਦਾ, ਆ ਕੇ ਲੋਕਾਂ ਦੀ ਗੱਲ ਸੁਣਦਾ। ਭਰਾ ਹੈ ਸਾਡਾ, ਸਤਿਕਾਰਯੋਗ ਹੈ, ਲੇਕਿਨ ਉਹਦੀ ਜ਼ਿੰਮੇਵਾਰੀ ਬਣਦੀ ਸੀ। ਅੱਜ ਉਹ ਜ਼ਿੰਮੇਵਾਰੀ ਤੋਂ ਭੱਜੇ ਨੇ। ਸੋ ਮੈਂ ਬਾਹਲੀਆਂ ਗੱਲਾਂ ਨਹੀਂ ਕਰਦਾ, ਬਹੁਤ ਸਾਰੇ ਗੁੱਸੇ ਗਿਲੇ ਲੋਕਾਂ ਦੇ ਦਿਲਾਂ 'ਚ ਨੇ, ਸਮਾਂ ਆਉਣ ਤੇ ਲੋਕ ਕੱਢਦੇ ਵੀ ਨੇ। ਪਹਿਲਾਂ ਵੀ ਲੋਕਾਂ ਨੇ ਬਦਲ ਲਿਆ ਕੇ ਦਿੱਤਾ ਸੀ, ਲੋਕਾਂ ਨੂੰ ਆਸ ਸੀ, ਲੇਕਿਨ ਬਦਲ ਐਸਾ ਆਇਆ ਕਿ ਲੋਕਾਂ ਦਾ ਸਾਹ ਘੁੱਟ ਗਿਆ ਵੀਰੋ। ਅੱਜ ਵਪਾਰੀ, ਕਿਸਾਨ, ਮਜ਼ਦੂਰ, ਹਰ ਇੱਕ ਬੰਦਾ ਪਛਤਾ ਰਿਹਾ ਹੈਗਾ ਕਿ ਵੀ ਪੰਜਾਬ ਨੂੰ ਕਿਹੜੀ ਨਜ਼ਰ ਲੱਗ ਗਈ। ਸੋ ਅੱਜ ਕਿਉਂਕਿ ਇਹ ਸਟੇਜ ਜਿਹੜੀ ਸਾਂਝੀ ਸਟੇਜ ਹੈ, ਲੇਕਿਨ ਜਿੰਨੀਆਂ ਗੱਲਾਂ ਸਾਰੇ ਬੁਲਾਰਿਆਂ ਨੇ ਕਹੀਆਂ, ਉਹ ਜੋੜ ਕੇ ਜੇ ਆਪਾਂ ਦੇਖੀਏ ਤਾਂ ਪੰਜਾਬ ਦੇ ਹਾਲਾਤ ਕੋਈ ਠੀਕ ਨਹੀਂ ਹਨ। ਜੋ ਹਾਲਾਤ ਅੱਜ ਤੋਂ 15-20 ਸਾਲ ਪਹਿਲਾਂ ਬਿਹਾਰ ਯੂਪੀ ਦੇ ਵਿੱਚ ਹੁੰਦੇ ਸੀ, ਉਹ ਬਿਹਾਰ ਯੂਪੀ ਤਾਂ ਸੁਧਰ ਗਏ, ਅੱਜ ਪੰਜਾਬ ਦੇ ਹਾਲਾਤ ਸ਼ਾਇਦ ਉਦੋਂ ਵੀ ਬਦਤਰ ਹੋ ਚੁੱਕੇ ਨੇ। ਸੋ ਮੈਂ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਪਹਿਲਾਂ ਕਿ ਵੀ ਠੀਕ ਹੈ, ਤੁਸੀਂ ਸਰਕਾਰਾਂ ਦੇ ਮੁਤਾਬਕ ਚੱਲਣਾ ਹੁੰਦਾ, ਥੋੜਾ ਬਹੁਤ ਸਰਕਾਰ ਦਾ ਪੱਖ ਰੱਖਣਾ ਹੁੰਦਾ, ਲੇਕਿਨ ਆਮ ਜਨਤਾ ਦੀ ਸੁਣਵਾਈ ਕਰੋ, ਤੁਹਾਡੇ ਫਰਜ਼ ਬਣਦੇ ਨੇ। ਹਰ ਗੱਲ 'ਚ ਸਰਕਾਰ ਤੁਹਾਨੂੰ ਅੜਿੱਕਾ ਨਹੀਂ ਲਾਉਂਦੀ, ਗਰੀਬ ਬੰਦੇ ਦੀ ਸੁਣਵਾਈ ਹੋਣੀ ਚਾਹੀਦੀ ਹੈ। ਥਾਣਿਆਂ ਦੇ ਵਿੱਚ ਅਨੇਕਾਂ ਵਾਰੀ ਜਾਣ ਦਾ ਮੌਕਾ ਮਿਲਦਾ ਹੈ, ਲੇਕਿਨ ਅੱਜ ਜਿਹੜੇ ਹਾਲਾਤ ਨੇ ਥਾਣਿਆਂ ਦੇ ਬਹੁਤ ਘਟੀਆ ਹੋ ਚੁੱਕੇ ਨੇ। ਪਿਛਲੇ 35-40 ਸਾਲ ਤੋਂ ਜਾਣੇ ਆ, ਲੇਕਿਨ ਅੱਜ ਵਰਗੇ ਹਾਲਾਤ ਕਦੇ ਦੇਖੇ ਨਹੀਂ। ਕਿਸੇ ਦੀ ਸ਼ਰਮ ਨਹੀਂ ਰਹੀ, ਕਿਸੇ ਦਾ ਡਰ ਨਹੀਂ ਰਿਹਾ। ਜੋ ਮੌਜੂਦਾ ਸਰਕਾਰ ਦੇ ਨੁਮਾਇੰਦੇ ਨੇ, ਉਹਨਾਂ ਦੀਆਂ ਗੱਲਾਂ ਆਉਂਦੀਆਂ ਕਿ ਜੀ ਸਾਡਾ ਤਾਂ ਫੋਨ ਹੀ ਨਹੀਂ ਚੱਕਦੇ, ਸਾਡਾ ਤਾਂ ਫੋਨ ਹੀ ਨਹੀਂ ਚੱਕਦੇ, ਆਮ ਗੱਲਾਂ ਹੋ ਗਈਆਂ। ਇਹ ਗੱਲਾਂ ਦਾ ਜਵਾਬ ਜਿਹੜਾ ਪੰਜਾਬ ਦੀ ਸਰਕਾਰ ਆਵੇ, ਇੱਥੇ ਆ ਕੇ ਦੇਵੇ ਲੋਕਾਂ ਨੂੰ। ਅੱਜ ਲੋਕਾਂ ਦੀ ਕਚਹਿਰੀ 'ਚ ਅਸੀਂ ਸਵਾਲ ਕਰਦੇ ਹਾਂ, ਪ੍ਰੈਸ ਵਾਲੇ ਵੀਰ ਬੈਠੇ ਨੇ, ਉਠਾਓ ਮੁੱਦਿਆਂ ਨੂੰ। ਜੇ ਪੰਜਾਬ ਨੂੰ ਬਚਾਉਣਾ ਹੈ, ਲੋਕਤੰਤਰ ਦੀ ਰਾਖੀ ਕਰਨੀ ਹੈ। ਅੱਜ ਪੰਜਾਬ ਜਿੱਥੇ ਲਾਅ ਐਂਡ ਆਰਡਰ ਦੀ ਸਮੱਸਿਆ 'ਚ ਘਿਰਿਆ ਹੈ, ਉੱਥੇ ਭ੍ਰਸ਼ਟਾਚਾਰ ਜਿਹੜਾ ਜ਼ਿਕਰ ਕੀਤਾ ਬੁਲਾਰਿਆਂ ਨੇ ਕਿ ਪਹਿਲਾਂ ਤੋਂ ਚੱਲਦਾ ਆਉਂਦਾ ਹੈ, ਲੇਕਿਨ ਜਿਨ੍ਹਾਂ ਨੇ ਵਾਅਦਾ ਕੀਤਾ ਸੀ ਭ੍ਰਸ਼ਟਾਚਾਰ ਖਤਮ ਕਰ ਦਿਆਂਗੇ, ਵੀਰੋ 10 ਗੁਣਾ ਵੱਧ ਗਿਆ ਭ੍ਰਸ਼ਟਾਚਾਰ। ਇਹ ਸਵਾਲ ਵੀ ਅੱਜ ਬਣਦਾ ਹੈਗਾ। ਸੋ ਹੁਣ ਇਸ ਗੱਲ ਨੂੰ ਇੱਕ ਦਿਨ 'ਚ ਨਹੀਂ ਠੀਕ ਕੀਤਾ ਜਾ ਸਕਦਾ, ਲੇਕਿਨ ਲਾਮਬੰਦ ਹੋ ਕੇ ਆਪਾਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਰੀਆਂ ਸੰਸਥਾਵਾਂ ਇਸ ਜਿਹੜੀ ਕੱਲ ਦੀ ਘਟਨਾ ਹੋਈ ਹੈ ਇਹਨੂੰ ਪ੍ਰੈਸ ਦੇ ਵਿੱਚ ਲੈ ਕੇ ਜਾਈਏ, ਆਮ ਜਨਤਾ ਦੇ ਵਿੱਚ ਲੈ ਕੇ ਜਾਈਏ, ਸਰਕਾਰ ਤੇ ਤੇ ਪ੍ਰਸ਼ਾਸਨ ਤੇ ਪ੍ਰੈਸ਼ਰ ਬਣਾਈਏ, ਫਿਰ ਸ਼ਾਇਦ ਕੋਈ ਹੱਲ ਹੋ ਜੇ।
ਤੇ ਇੱਥੋਂ ਦਾ ਮੁੱਖ ਮੰਤਰੀ, ਹੋਮ ਮਿਨਿਸਟਰ ਦਾ ਚਾਰਜ ਉਹਨਾਂ ਕੋਲੇ ਹੈ ਤੇ ਮੁੱਖ ਮੰਤਰੀ ਦੇ ਇੱਕ ਇੱਕ ਪਰਿਵਾਰ ਦੇ ਬੰਦੇ ਕੋਲ ਹਜ਼ਾਰ ਹਜ਼ਾਰ ਬੰਦਾ ਲੈ ਕੇ ਮੁੱਖ ਮੰਤਰੀ ਆਪਦੀ ਸਿਕਿਉਰਿਟੀ ਨੂੰ ਲਈ ਫਿਰਦਾ ਹੈ। ਤੇ ਜਿਸ ਕਾਰਨ ਜਿਹੜੀ ਪੁਲਿਸ ਹੈ, ਉਹ ਜਿਹੜੇ ਇਹਨਾਂ ਦੇ ਆਪਣੇ ਪਰਿਵਾਰ ਦੇ ਮੈਂਬਰ ਨੇ ਜਾਂ ਇਹਨਾਂ ਦੇ ਮੰਤਰੀ ਨੇ ਜਾਂ ਐਮਐਲਏਜ਼ ਨੇ, ਉਹਨਾਂ ਦੀ ਸੁਰੱਖਿਆ 'ਚ ਲੱਗੀ ਹੋਈ ਹੈ। ਇਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਹਾਰੇ ਹੋਏ ਐਮਐਲਏ ਨੇ ਦਿੱਲੀ ਤੋਂ, ਉਹਨਾਂ ਦੀ ਸੁਰੱਖਿਆ ਲਈ ਜ਼ੈਡ ਸਿਕਿਉਰਿਟੀ ਪੰਜਾਬ ਪੁਲਿਸ ਦੀ ਜਿਹੜੀ ਦਿੱਤੀ ਹੋਈ ਹੈ। ਜੇ ਆਪਾਂ ਉਹਨਾਂ ਨੂੰ ਨਿਕੰਮੀ ਨਾ ਕਹੀਏ ਤਾਂ ਆਪਾਂ ਇਹ ਕਹੀਏ ਕਿ ਪੁਲਿਸ ਇਹਨਾਂ ਨੇ ਸਿਰਫ ਆਪਣੇ ਲਈ ਲਾਈ ਹੋਈ ਹੈ, ਆਮ ਲੋਕਾਂ ਲਈ ਨਹੀਂ ਲਾਈ ਹੋਈ। ਫੇਰ ਆਪਾਂ ਜਜ਼ਬਾਤ ਚ ਆ ਕੇ ਕਹਿ ਦਿੰਨੇ ਆ, ਕਈ ਆਗੂ ਕਹਿ ਕੇ ਵੀ ਗਏ ਨੇ ਵੀ ਪੁਲਿਸ ਨੂੰ ਫਰੀ ਹੈਂਡ ਦਿੱਤਾ ਜਾਵੇ। ਪੁਲਿਸ ਨੂੰ ਫਰੀ ਹੈਂਡ ਤਾਂ ਪਹਿਲਾਂ ਹੀ ਦਿੱਤਾ ਹੋਇਆ ਇਸ ਸਰਕਾਰ ਨੇ। ਪੁਲਿਸ ਤਾਂ ਸ਼ਰੇਆਮ ਪੁਲਿਸ ਮੁਕਾਬਲਾ ਕਰਕੇ ਕਰਨਲ ਲੈਵਲ ਦੇ ਅਧਿਕਾਰੀ ਨੂੰ ਕੈਮਰਿਆਂ ਦੇ ਸਾਹਮਣੇ ਕੁੱਟ ਦਿੰਦੀ ਹੈ ਤੇ ਪੁਲਿਸ ਉਹਨਾਂ ਤੇ ਪਰਚਾ ਵੀ ਦਰਜ ਨਹੀਂ ਕਰਦੀ ਇਹਨਾਂ ਦੇ ਵੱਡੇ ਆਫੀਸਰ ਲੈਵਲ ਤੇ। ਪੁਲਿਸ ਨੂੰ ਤਾਂ ਫਰੀ ਹੈਂਡ ਪਹਿਲਾਂ ਹੀ ਹੈ। ਫਿਰ ਇਹ ਕਿਉਂ ਹੈ ਇਸ਼ੂ? ਕਿਉਂਕਿ ਸਾਡੇ ਸਮਾਜ ਦੇ ਅੰਦਰ ਜਿਹੜਾ ਨਸ਼ਾ ਹੈ, ਜਿਹੜੀ ਮੌਕੇ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦਾ ਡਰਾਮਾ ਕਰਦੀ ਹੈ ਜਿਹੜੀ, ਉਹ ਸਿਰਫ ਡਰਾਮਾ ਹੀ ਹੈ।
ਕੋਈ, ਕਿਉਂਕਿ ਜਿਹੜੇ ਨਸ਼ੇ ਦੇ ਵਪਾਰੀ ਨੇ, ਉਹ ਇਹਨਾਂ ਦੇ ਆਪਣੇ ਮੰਤਰੀਆਂ ਦੇ ਤਾਂ ਨਾਲ ਤੁਰੇ ਫਿਰਦੇ ਨੇ, ਆਪਣੇ ਐਮਐਲਏ ਦੇ ਤਾਂ ਨਾਲ ਤੁਰੇ ਫਿਰਦੇ ਨੇ। ਪੁਲਿਸ ਹੁਣ ਵੀ ਕਹਿ ਕੇ ਗਈ ਹੈ ਵੀ ਸਾਨੂੰ ਸਹਿਯੋਗ ਦਿਓ। ਜੇ ਕੋਈ ਇਹਨਾਂ ਨੂੰ ਦੱਸਦਾ ਹੈ ਵੀ ਆਹ ਪਿੰਡ ਦੇ ਵਿੱਚ ਨਸ਼ੇ ਨਾਲ ਮਰ ਗਿਆ ਕੋਈ ਇੱਕ ਨੌਜਵਾਨ ਜਾਂ ਨਸ਼ਾ ਵੇਚਦਾ ਹੈ, ਤਾਂ ਉਹਦੇ ਤੇ ਪ੍ਰੈਸ਼ਰ ਬਣਾਇਆ ਜਾਂਦਾ ਵੀ ਇਹ ਪੋਸਟ ਡਿਲੀਟ ਕਰ ਦੇ। ਇਹ ਸਹਿਯੋਗ ਦੇਣ ਦੀ ਗੱਲ ਹੈ? ਇਹ ਸਹਿਯੋਗ ਮੰਗਣ ਦੀ ਗੱਲ ਹੈ? ਤੇ ਫੇਰ ਅਗਲੀ ਗੱਲ, ਉਹ ਨਸ਼ੇ ਵਾਲੇ ਪਾਸੇ ਕਿਉਂ ਪੈਂਦੇ ਨੇ? ਭਗਵੰਤ Mann ਸਰਕਾਰ ਵੱਡੇ ਵੱਡੇ ਦਮਗਜੇ ਮਾਰਦੀ ਹੈ ਵੀ ਅਸੀਂ 50,000 ਭਰਤੀ ਕਰਤਾ ਮੁਲਾਜ਼ਮ, ਪਰ ਇੱਕ ਵੀ ਇਸ਼ਤਿਹਾਰ ਇਹ ਸਰਕਾਰ ਵੱਲੋਂ ਅਜੇ ਤੱਕ ਵੀ ਦਿੱਤਾ ਨਹੀਂ ਗਿਆ ਭਰਤੀ ਦਾ, ਇੱਕ ਵੀ ਇਸ਼ਤਿਹਾਰ। ਤੁਸੀਂ ਦੇਖ ਲਓ, ਜਿਹੜੇ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੇ ਨੇ, ਸਾਰੇ ਸਕੂਲ ਪ੍ਰਿੰਸੀਪਲਾਂ ਵੱਲੋਂ ਤੇ ਮਾਸਟਰਾਂ ਵੱਲੋਂ ਖਾਲੀ ਪਏ ਨੇ। ਇਸ ਲਈ ਨਾ ਇੱਥੇ ਰੁਜ਼ਗਾਰ ਹੈ, ਨਾ ਇੱਥੇ ਕੰਮ ਹੈ, ਤੇ ਲੋਕ ਨੌਜਵਾਨ ਨੇ ਜਿਹੜੇ ਨਸ਼ਿਆਂ 'ਚ ਫਿਰਦੇ ਨੇ, ਨਸ਼ੇ ਲਈ ਲੈਣ ਵਾਸਤੇ ਉਹਨਾਂ ਨੂੰ ਪੇਡ ਕਰਨਾ ਪੈਂਦਾ ਹੈ, ਪੇਡ ਕਰਨ ਵਾਸਤੇ ਉਹਨਾਂ ਨੂੰ ਕ੍ਰਾਈਮ ਕਰਨਾ ਪੈਂਦਾ ਹੈ, ਤੇ ਕ੍ਰਾਈਮ ਪੁਲਿਸ ਤਾਂ ਰੋਕੂਗੀ ਜੇ ਮਾਰਕੀਟ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਪੁਲਿਸ ਹੋਊਗੀ। ਪੁਲਿਸ ਇਹਨਾਂ ਨੇ ਆਪਣੇ ਲਈ ਲਾਈ ਹੋਈ ਹੈ। ਇਸ ਲਈ ਜਜ਼ਬਾਤ ਚ ਆ ਕੇ ਇਹ ਨਾ ਕਿਹਾ ਕਰੋ ਵੀ ਪੁਲਿਸ ਨੂੰ ਫਰੀ ਹੈਂਡ ਦੇ ਦਿਓ, ਤੇ ਫਰੀ ਹੈਂਡ ਦੇ ਤਾਂ ਸਾਡੇ ਤੇ ਹੀ ਪਰਚੇ ਦਰਜ ਕਰਨ ਲੱਗ ਜਾਣਗੇ, ਸਾਡੇ ਹੀ ਲੱਤਾਂ 'ਚ ਗੋਲੀਆਂ ਮਾਰਨ ਲੱਗ ਜਾਣਗੇ, ਸਾਡੇ ਹੀ ਝੂਠੇ ਪੁੱਠ ਮੁਕਾਬਲੇ ਬਣਾਉਣ ਲੱਗ ਜਾਣਗੇ। ਇਸ ਲਈ ਇਹਨਾਂ ਨੂੰ ਇਹ ਕਹਿਣ ਦੀ ਲੋੜ ਨਹੀਂ ਵੀ ਇਹਨਾਂ ਨੂੰ ਫਰੀ ਹੈਂਡ ਦੇ ਦਿਓ। ਫਰੀ ਹੈਂਡ ਇਹਨਾਂ ਕੋਲੇ ਆਲਰੇਡੀ ਹੈਗਾ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਸਰਕਾਰ ਨੂੰ ਇਹ ਯਕੀਨੀ ਬਣਾਉਣ ਵਾਸਤੇ ਦਬਾਅ ਬਣਾਇਆ ਜਾਵੇ।